ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ RASIYA ਦੇ ਵਿੱਚ BUTTER ਕੋਟਨ ਦੇ ਕੱਟ ਪੀਸ ਲੈ ਕੇ ਆਏ ਹਾਂ। ਸਟਾਫ ਬਹੁਤ ਹੀ ਫਾਈਨ ਤੇ ਸੌਫਟ ਰਹਿਣ ਵਾਲਾ, ਕੱਟ ਵੀ ਤੁਹਾਨੂੰ ਪੂਰੀ ਵਧੀਆ ਮਿਲਣ ਵਾਲੀ ਹੈ ਜੀ। ਤੇ ਜਲਦੀ ਜਲਦੀ ਅਸੀਂ ਵੀਡੀਓ ਬਣਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਅਸੀਂ ਲੋਕੇਸ਼ਨ ਦੱਸਾਂਗੇ, ਜਿਹੜੀਆਂ ਭੈਣਾਂ ਨੇ ਮੇਰੇ ਸ਼ਾਪ ਤੇ ਵਿਜ਼ਿਟ ਕਰਨਾ ਤੇ ਸਾਡੀ ਜਿਹੜੀ ਲੋਕੇਸ਼ਨ ਹੈ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਓਵਰ ਬ੍ਰਿਜ ਪੂਰਾ ਕ੍ਰਾਸ ਕਰਕੇ ਆਉਣਾ ਪਊਗਾ। ਓਵਰ ਬ੍ਰਿਜ ਕ੍ਰਾਸ ਕਰਕੇ ਉਹਦੀ ਰਾਈਟ ਸਾਈਡ ਤੁਸੀਂ, ਸੌਰੀ ਜੀ, ਲੈਫਟ ਸਾਈਡ ਅੰਦਰ ਨੂੰ ਆਉਣਾ ਜੀ ਤੇ ਫਸਟ ਗਲੀ ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਜੀ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ ਤੇ ਸਭ ਤੋਂ ਪਹਿਲਾਂ ਗਲੀ ਆਊਗੀ ਜੀ, Waheguru Cloth House ਮੋੜ ਤੇ ਲਿਖਿਆ ਹੋਇਆ ਜੀ, ਤੇ ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਅਸੀਂ ਵੀਡੀਓ ਲੱਗੇ ਸਟਾਰਟ ਕਰਨ। ਸਭ ਤੋਂ ਪਹਿਲਾਂ ਸਾਡੇ ਜਿਹੜੀਆਂ ਮੇਰੀਆਂ ਭੈਣਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਸੀਂ ਵੀ ਸਾਡੇ ਕੋਲੋਂ ਐਦਾਂ ਸੋਹਣੇ ਸੋਹਣੇ ਡਿਜ਼ਾਈਨਰਾਂ ਦੇ ਵਿੱਚ ਕੱਟ ਪੀਸ ਲੈ ਸਕੋ ਤੇ ਪਿਆਰੇ ਪਿਆਰੇ ਸੂਟ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕੋ ਜੀ। ਲਓ ਜੀ, ਚੈੱਕ ਕਰੋ ਜੀ, ਬੜਾ ਪਿਆਰੇ ਜਿਹੇ ਪੀਸ ਰਹੂਗਾ ਜੀ। ਪ੍ਰਿੰਟ ਦੇਖੋ ਜੀ, RASIYA ਬ੍ਰਾਂਡ ਰਹਿਣ ਵਾਲਾ। ਅੱਜ ਤੁਹਾਨੂੰ ਦਵਾਂਗੇ ਆਫਰ ਦੇ ਵਿੱਚ ਪੀਸ ਸਿਰਫ 95 ਪਰ ਮੀਟਰ ਰਹਿਣ ਵਾਲੇ ਆ ਪੀਸ, 95 ਰੁਪਏ ਪੀਸ ਰਹਿਣਗੇ ਜੀ। ਕਈ ਪੀਸ ਦੇ ਵਿੱਚ ਕੋਈ ਡਿਫੈਕਟ ਹੁੰਦਾ ਤਾਂ ਤੁਹਾਨੂੰ ਉਹ 90 ਰੁਪਏ ਪਰ ਮੀਟਰ ਰਹੂਗਾ ਜੀ ਪੀਸ, ਠੀਕ ਹੈ ਜੀ। ਕਈ ਮੇਰੀਆਂ ਭੈਣਾਂ ਸਾਨੂੰ ਮੈਸੇਜ ਕਰਦੀਆਂ ਕਿ ਥੋੜਾ ਬਹੁਤਾ ਡਿਫੈਕਟ ਆਇਆ, ਕੱਟ ਆਇਆ। ਦੇਖੋ ਜੀ, ਜਿਹੜੀ ਤੁਹਾਨੂੰ 800-900 ਵਾਲੀ ਚੀਜ਼ ਸਿਰਫ ਅੱਧ ਦੇ ਵਿੱਚ ਮਿਲ ਰਹੀ ਹੈ ਤਾਂ ਉਹਦੇ ਵਿੱਚ ਥੋੜਾ ਬਹੁਤਾ ਡਿਫੈਕਟ ਕਰਕੇ ਹੀ ਮਿਲ ਰਹੀ ਹੈ। ਜਿਹੜੇ ਕੱਟ ਪੀਸ ਹੁੰਦੇ ਆ ਜੀ, ਉਹ ਸਿਰਫ ਥੋੜਾ ਬਹੁਤਾ ਉਹਦੇ ਵਿੱਚ ਕੋਈ ਲਾਈਟ ਪ੍ਰਿੰਟ ਹੁੰਦਾ ਜਾਂ ਛੋਟਾ ਮੋਟਾ ਕੱਟ ਹੁੰਦਾ ਹਨਾ, ਉਹ ਤਾਂ ਕਰਕੇ ਹੀ ਜੀ ਅੱਧ ਦੇ ਵਿੱਚ ਆ ਰਹੇ ਹੁੰਦੇ ਆ। ਸਟੱਫ ਬਹੁਤ ਫਾਈਨ ਹੁੰਦਾ, ਪਰ ਐਦਾਂ ਨਹੀਂ ਹੈਗਾ ਵੀ ਤੁਹਾਡਾ ਸੂਟ ਨਾ ਬਣੇ, ਸੂਟ ਸਭ ਦਾ ਬਣਦਾ, ਥੋੜਾ ਬਹੁਤਾ ਐਡਜਸਟਮੈਂਟ ਕਰਨੀ ਪੈਂਦੀ ਹੈ ਜੀ। ਚੈੱਕ ਕਰੋ ਜੀ, ਇਹ ਵਾਲਾ ਪੀਸ ਦੇਖੋ, RASIYA ਦੀ BUTTER ਕੋਟਨ ਹੈ, ਬਿਲਕੁਲ ਸੌਫਟ ਸਟੱਫ ਹੈ ਤੇ ਕਿਸੇ ਵੀ ਤਰ੍ਹਾਂ ਦਾ ਇਹਦਾ ਕਲਰ ਨਹੀਂ ਜਾਣ ਵਾਲਾ। ਇਹ ਸ਼ਰਟ ਪੀਸ ਮਿਲੂਗਾ ਜੀ ਤੁਹਾਨੂੰ 2.5 ਮੀਟਰ ਦੀ ਕੱਟ ਦੇ ਵਿੱਚ, ਚੈੱਕ ਕਰੋ ਜੀ, ਠੀਕ ਹੈ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਤੁਹਾਨੂੰ ਮਿਲੂਗਾ ਜੀ 5 ਮੀਟਰ ਦੀ ਕੱਟ ਵਿੱਚ, ਪਰ ਇਹਦੇ ਵਿੱਚ ਥੋੜਾ ਜਿਹਾ ਲਾਈਟ ਪ੍ਰਿੰਟ ਆਉਂਦਾ ਸੈਂਟਰ ਦੇ ਵਿੱਚ, ਤਾਂ ਇਹ ਤੁਹਾਨੂੰ ਪੀਸ ਮਿਲੂਗਾ 4.5 ਮੀਟਰ ਦੇ ਵਿੱਚ ਲੱਗੂਗਾ ਜੀ, ਜਾਂ ਤੁਹਾਨੂੰ 90 ਰੁਪਏ ਮੀਟਰ ਲੱਗੂਗਾ ਜੀ, ਠੀਕ ਹੈ। ਇਹ ਵਾਲਾ ਪੀਸ ਤੁਹਾਨੂੰ 90 ਰੁਪਏ ਮੀਟਰ ਵਿੱਚ ਲੱਗੂਗਾ ਜੀ। ਜਿਹੜਾ ਫਰੈਸ਼ ਪੀਸ ਆ ਉਹ ਤੁਹਾਨੂੰ 95 ਪਰ ਮੀਟਰ ਲੱਗੂਗਾ। ਜਿਹਦੇ ਵਿੱਚ ਥੋੜਾ ਬਹੁਤਾ ਕੱਟ ਹੈ ਜਾਂ ਲਾਈਟ ਪ੍ਰਿੰਟ ਹੈ ਜੀ, ਤਾਂ ਉਹ ਤੁਹਾਨੂੰ 90 ਰੁਪਏ ਪਰ ਮੀਟਰ ਪੈਣ ਵਾਲੇ ਪੀਸ। ਇਹ ਵਾਲਾ ਚੈੱਕ ਕਰੋ ਜੀ, 2 ਮੀਟਰ ਦਾ ਸ਼ਰਟ ਪੀਸ ਹੈ, ਐਦਾਂ ਹੀ ਤੁਹਾਨੂੰ ਸੈਲਫ ਦੇ ਵਿੱਚ ਮੈਚਿੰਗ ਬਾਟਮ ਮਿਲ ਰਹੀ ਹੈ, ਠੀਕ ਹੈ ਜੀ। ਬਾਟਮ ਤੁਹਾਨੂੰ 2.5 ਮੀਟਰ ਦੇ ਵਿੱਚ ਹੀ ਮਿਲੂਗੀ, ਸ਼ਰਟ ਪੀਸ 2 ਮੀਟਰ ਦਾ ਰਹੂਗਾ ਜੀ। ਇਹ ਵਾਲਾ ਚੈੱਕ ਕਰੋ ਜੀ, 325 ਦੇ ਵਿੱਚ ਰਹੂਗਾ। ਜੇਕਰ ਤੁਸੀਂ ਕੰਪਲੀਟ ਸੂਟ ਲੈਣਾ ਤੁਹਾਨੂੰ ਇੱਕ ਪੀਸ ਹੋਰ ਵੀ ਮਿਲ ਜੂਗਾ ਇਦਾਂ ਦਾ, ਛੋਟੇ ਪ੍ਰਿੰਟ ਦੇ ਵਿੱਚ ਰਹਿਣ ਵਾਲਾ, ਥੋੜਾ ਜਿਹਾ ਲਾਈਟ ਚਾਰਟ ਹੈ ਕਿਉਂਕਿ ਕਈ ਮੇਰੀਆਂ ਭੈਣਾਂ ਨੂੰ ਲਾਈਟ ਸੋਬਰ ਕਲਰ ਪਸੰਦ ਹੁੰਦੇ ਆ ਜੀ।
ਇਹ ਹੈਗਾ 3 ਮੀਟਰ ਦਾ ਪੀਸ ਬਲੈਕ ਵਾਲਾ, ਚੈੱਕ ਕਰੋ ਜੀ, 3 ਮੀਟਰ ਦਾ ਪੀਸ ਰਹਿਣ ਵਾਲਾ। RASIYA ਦੇ ਅੱਜ ਰਹਿਣੇ ਕੱਟ ਪੀਸ, ਉਹ ਵੀ BUTTER ਕੋਟਨ ਦੇ ਵਿੱਚ। ਸਟਾਫ ਬਹੁਤ ਫਾਈਨ ਹੁੰਦਾ ਪਤਾ ਜੀ, ਸਟਾਫ ਬਹੁਤ ਹੀ ਫਾਈਨ ਸੌਫਟ ਰਹਿਣ ਵਾਲਾ। 2 ਤੋਂ ਥੋੜਾ ਜਿਹਾ ਘੱਟ ਹੈ ਜੀ ਇਹ ਪੀਸ, 2 ਮੀਟਰ ਤੋਂ ਥੋੜਾ ਜਿਹਾ ਘੱਟ ਰਹਿਣ ਵਾਲਾ ਜੀ। ਇਹ ਸ਼ਰਟ ਪੀਸ ਬਣੂਗੀ ਆਰਾਮ ਨਾਲ ਤੁਹਾਡੀ। ਤੇ ਇਹ ਵਾਲਾ ਪੀਸ ਦੇਖੋ ਜੀ, ਇਹ 5 ਮੀਟਰ ਰਹੂਗਾ ਪੀਸ, ਪਰ ਥੋੜਾ ਜਿਹਾ ਵਿੱਚ ਇਹਦੇ ਲਾਈਟ ਪ੍ਰਿੰਟ ਆਉਂਦਾ, ਤੁਹਾਨੂੰ ਇਹ 90 ਰੁਪਏ ਪਰ ਮੀਟਰ ਪੈ ਜਾਊਗਾ ਜੀ। ਜਿਹਦੇ ਵਿੱਚ ਥੋੜਾ ਜਿਹਾ ਡਿਫੈਕਟ ਆ ਜਾਂ ਲਾਈਟ ਪ੍ਰਿੰਟ ਹੈ, ਤਾਂ ਇਹ ਤੁਹਾਨੂੰ 90 ਰੁਪਏ ਪਰ ਮੀਟਰ ਪਊਗਾ ਜੀ। 5 ਮੀਟਰ ਦੀ ਕੱਟ ਵਿੱਚ ਰਹੂਗਾ। ਪ੍ਰਿੰਟ ਚੈੱਕ ਕਰੀ ਚੱਲੋ ਜੀ। ਇਹ ਵੀ 5 ਮੀਟਰ ਦੀ ਕੱਟ ਵਿੱਚ ਰਹੂਗਾ। ਇਹਦੇ ਵਿੱਚ ਵੀ ਥੋੜਾ ਬਹੁਤਾ ਡਿਫੈਕਟ ਹੈ। ਡਿਫੈਕਟ ਮੀਨਸ ਥੋੜਾ ਜਿਹਾ ਲਾਈਟ ਪ੍ਰਿੰਟ ਆਉਂਦਾ ਨਾ ਕਿਤੇ ਕਿਤੇ, ਤਾਂ ਉਹ ਤੁਸੀਂ ਐਡਜਸਟ ਕਰਕੇ ਬਣਾ ਸਕਦੇ ਹੋ। ਕੱਟ ਰਹੂਗੀ 5 ਮੀਟਰ ਦੀ ਤੇ 90 ਰੁਪਏ ਪਰ ਮੀਟਰ ਰਹੂਗਾ। ਇਹ ਵਾਲਾ ਪੀਸ ਦੇਖੋ ਜੀ, ਇਹ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਬਣੀ ਹੋਈ ਹੈ, ਬੜੀ ਪਿਆਰੀ ਜੀ ਹੈ। ਇਹ ਵੀ ਤੁਹਾਨੂੰ ਅੱਜ ਜਿਹੜੀਆਂ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਪੀਸਾਂ ਰਹਿਣਗੀਆਂ ਜੀ, ਤਾਂ ਇਹਨਾਂ ਦੀ ਪ੍ਰਾਈਸ ਤੁਹਾਨੂੰ ਪਤਾ ਹੀ ਹੈ ਜ਼ਿਆਦਾ ਹੁੰਦੀ ਹੈ, ਪਰ ਅੱਜ ਤੁਹਾਨੂੰ ਦਵਾਂਗੇ 95 ਰੁਪਏ ਪਰ ਮੀਟਰ। ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਸ਼ਰਟ ਪੀਸ ਐਦਾਂ ਹੀ ਪੈਣ ਵਾਲੀ ਹੈ। ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਇਹਦੀ ਬੈਕ ਆਊਗੀ, ਫਰੰਟ ਆਊਗੀ ਜੀ। ਸ਼ਰਟ ਦੀ ਬੈਕ ਫਰੰਟ ਆਉਣੀ, ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਵੀ ਸਾਡੇ ਕੋਲੋਂ ਲੈ ਸਕਦੇ ਹੋ ਜੀ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ, ਸਿਰਫ BUTTER ਕੋਟਨ ਰਹੂਗਾ ਜੀ ਇਹ। ਕਰੋ ਜੀ, ਇਹ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਪੀਸ ਰਹੂਗੀ ਜੀ। ਇਹਦੀ ਬੈਕ ਵੀ ਰਹੂਗੀ, ਫਰੰਟ ਵੀ ਰਹੂਗੀ। ਇਹਦੇ ਨਾਲ ਤੁਸੀਂ ਸੇਮ ਨਾਲ ਸਾਡੇ ਕੋਲੋਂ ਬਾਟਮ ਵੀ ਲਗਾ ਸਕਦੇ ਹੋ, ਜੇ ਕੱਲੀ ਸ਼ਰਟ ਲੈਣੀ ਉਹ ਵੀ ਲੈ ਸਕਦੇ ਹੋ। ਦੇਖੋ ਜੀ, ਐਦਾਂ ਹੀ ਇਹਦੀ ਬੈਕ ਆਉਣ ਵਾਲੀ ਹੈ। ਇਹ ਵਾਲੀ ਚੈੱਕ ਕਰੋ ਜੀ, ਇਹਦੀ ਬੈਕ ਆਊਗੀ, ਨਾਲ ਹੀ ਤੁਹਾਨੂੰ ਇਹਦੀਆਂ ਬਾਜ਼ੂ ਮਿਲਣਗੀਆਂ। ਇਹ ਸ਼ਰਟ ਤੁਹਾਨੂੰ ਸਿਰਫ 250 ਦੇ ਵਿੱਚ ਮਿਲੂਗੀ। ਬਿਲਕੁਲ ਖੁੱਲੀ ਡੁੱਲੀ ਸ਼ਰਟ ਰਹਿਣ ਵਾਲੀ ਹੈ, ਜਿੰਨੀ ਮਰਜ਼ੀ ਇਹਦੀ ਲੈਂਥ ਰੱਖੋ। ਇਹ ਸਿਰਫ ਤੁਹਾਨੂੰ 250 ਦੇ ਵਿੱਚ ਡਿਜੀਟਲ ਪ੍ਰਿੰਟ ਦੀ ਸ਼ਰਟ ਪੀਸ ਪੈਣ ਵਾਲੀ ਹੈ। RASIYA ਦਾ ਰਹੂਗਾ BUTTER ਕੋਟਨ, 100 ਰੁਪਏ ਮੀਟਰ ਰਹੂਗੀ ਸ਼ਰਟ। ਇਹ ਵਾਲਾ ਪੀਸ ਚੈੱਕ ਕਰੋ ਜੀ। ਹਾਂਜੀ, ਇਹ ਚੈੱਕ ਕਰੋ ਜੀ, ਇਹ ਵੀ 2.5 ਮੀਟਰ ਦੇ ਵਿੱਚ ਰਹੂਗਾ ਪੀਸ ਤੇ ਇਹ ਵੀ 2.5 ਮੀਟਰ ਦੇ ਵਿੱਚ ਰਹੂਗਾ। ਦੋ ਪੀਸ ਮਿਲਣਗੇ ਤੁਹਾਨੂੰ ਇਹ ਸੇਮ 5 ਮੀਟਰ ਦੀ ਕੱਟ ਵਿੱਚ। ਸਟਾਫ ਇੰਨਾ ਸੌਫਟ ਹੈ, ਬਿਲਕੁਲ ਫਾਈਨ ਸਟਾਫ ਰਹਿਣ ਵਾਲਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, 2.25 ਮੀਟਰ ਦੀ ਸ਼ਰਟ ਰਹੂਗੀ ਜੀ, 2.25 ਮੀਟਰ ਦੀ ਸ਼ਰਟ ਰਹੂਗੀ। ਇਹਨਾਂ ਸਾਡੇ ਕੋਲ ਤੁਸੀਂ ਬਾਟਮਾਂ ਵੀ ਲੈ ਸਕਦੇ ਹੋ ਐਦਾਂ ਹੀ ਸੈਲਫ ਦੇ ਵਿੱਚ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ 2.5 ਮੀਟਰ ਦਾ ਸ਼ਰਟ ਪੀਸ ਰਹੂਗਾ। ਇਹਨਾਂ ਤੁਸੀਂ ਐਦਾਂ ਸੈਲਫ ਦੇ ਵਿੱਚ ਬਾਟਮ ਲੈ ਸਕਦੇ ਹੋ। 2.5 ਮੀਟਰ ਦੀ ਹੀ ਬਾਟਮ ਰਹਿਣ ਵਾਲੀ ਹੈ ਜੀ ਇਹਦੇ ਵਿੱਚ। ਐਦਾਂ ਦੇਖੋ ਜੀ, ਮੈਚਿੰਗ ਸੂਟ ਹੈ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। 2.5-2.5 ਮੀਟਰ ਦੀਆਂ ਦੋ ਸ਼ਰਟਾਂ ਹੈ ਸਾਡੇ ਕੋਲੇ। ਐਦਾਂ ਤੁਸੀਂ ਬਾਟਮ ਵੀ ਲੈ ਸਕਦੇ ਹੋ ਜੀ। ਸੀ ਪ੍ਰਿੰਟ ਹੈ ਜੀ ਇਹ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਇਹ। ਇਹ ਵਾਲੀ ਸ਼ਰਟ ਚੈੱਕ ਕਰੋ ਜੀ ਗ੍ਰੇ ਦੇ ਵਿੱਚ। ਇਹ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਮਿਲੂਗੀ ਜੀ ਇਹ।
ਇਹ ਵੀ ਤੁਹਾਨੂੰ 250 ਰੁਪਏ ਦੇ ਵਿੱਚ ਪੈਣ ਵਾਲੀ ਹੈ। ਚੈੱਕ ਕਰੋ, ਦੇਖੋ ਐਦਾਂ ਡਿਜੀਟਲ ਪ੍ਰਿੰਟ ਦੇ ਵਿੱਚ ਬਹੁਤ ਹੀ ਪਿਆਰੀ ਜਿਹੀ ਸ਼ਰਟ ਹੈ ਇਹ। ਠੀਕ ਹੈ ਜੀ, ਇਹ ਤੁਹਾਨੂੰ 250 ਰੁਪਏ ਦੇ ਵਿੱਚ ਪੈਣ ਵਾਲੀ ਹੈ ਤੇ ਐਦਾਂ ਇਹਦੀ ਬੈਕ ਆਊਗੀ। ਦੇਖੋ ਜੀ ਤੁਸੀਂ, ਇਹ ਬੈਕ ਆਊਗੀ ਜੀ ਤੇ ਇਹੀ ਅਸੀਂ ਇਹਦੇ ਨਾਲ ਸੇਮ ਸੈਲਫ ਦੇ ਵਿੱਚ ਹੀ ਲਗਾਈ ਆ ਬਾਟਮ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਇਹ ਬਾਟਮ ਰਹਿਣ ਵਾਲੀ ਹੈ ਜੀ। ਸ਼ਰਟ ਪਊਗੀ ਤੁਹਾਨੂੰ 250 ਦੀ ਤੇ ਜਿਹੜੀ ਬਾਟਮ ਹੈ ਵੱਡੇ ਪਣੇ 'ਚ 2 ਮੀਟਰ ਦੀ ਹੈ ਜੀ। ਇਹ ਆਰੀ ਵਰਕ ਦੇ ਵਿੱਚ ਰਹੂਗਾ ਜੀ, 160 ਪੀਸ ਹੈ। ਜਿਹਦੀ ਫੋਲਡ ਕਰਕੇ ਸ਼ਰਟ ਬਣਦੀ ਹੈ, ਲੈ ਸਕਦੇ ਆ। ਆਰੀ ਵਰਕ ਦੇ ਵਿੱਚ ਰਹੂਗਾ ਜੀ, BUTTER ਕੋਟਨ ਦੀ ਤਰ੍ਹਾਂ ਸਟੱਫ ਹੈ ਇਹ ਸਾਰਾ। ਇਹ 1.5 ਮੀਟਰ ਦਾ ਪੀਸ ਰਹੂਗਾ ਜੇਕਰ ਬਾਟਮ ਲੈਣੀ ਹੈ ਤੁਸੀਂ। ਇਹ ਚੈੱਕ ਕਰੋ ਜੀ, ਇਹ 2 ਮੀਟਰ ਦਾ ਪੀਸ ਹੈ, ਬੜਾ ਸੋਹਣਾ ਜਿਹਾ ਚੈੱਕ ਦੇ ਵਿੱਚ ਬਣਿਆ ਹੋਇਆ ਪ੍ਰਿੰਟ ਹੈ ਤੇ 2.5 ਮੀਟਰ ਦੀ ਬਾਟਮ ਦੇ ਨਾਲ ਮਿਲੂਗਾ। ਇਹ ਬਾਟਮ ਲਗਾਈ ਹੈ ਅਸੀਂ, ਦੇਖੋ, ਤੇ ਇਹ ਸ਼ਰਟ ਹੈ ਜੀ, 2 ਮੀਟਰ ਦੀ ਸ਼ਰਟ ਰਹੂਗੀ ਜੀ। RASIYA ਬ੍ਰੈਂਡ ਦੇ ਸਾਰੇ ਪੀਸ ਰਹਿਣ ਵਾਲੇ ਆ। ਇਹ ਚੈੱਕ ਕਰੋ ਜੀ, 3 ਮੀਟਰ ਦਾ ਪੀਸ ਰਹੂਗਾ। ਚੈੱਕ ਕਰੋ, ਇਹ 3 ਮੀਟਰ ਦਾ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਮਿਲੂਗਾ ਇਹ ਵਾਲਾ ਪੀਸ 5 ਮੀਟਰ ਦੀ ਕੱਟ ਵਿੱਚ, 5 ਮੀਟਰ ਦੀ ਕੱਟ ਵਿੱਚ ਰਹੂਗਾ। ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ ਅੱਜ BUTTER ਕੋਟਨ ਰਹਿਣਾ RASIYA ਦਾ, ਬਹੁਤ ਸੌਫਟ ਸਟੱਫ ਹੈ ਜੀ ਇਹ RASIYA ਦਾ। ਠੀਕ ਹੈ, ਚੈੱਕ ਕਰੀ ਚੱਲੋ। ਇਹ ਵਾਲਾ ਪੀਸ ਜਿਹੜਾ ਰਹੂਗਾ ਜੀ, ਇਹ ਰਹੂਗਾ 4.25 ਮੀਟਰ, ਪਰ ਇਹਦੇ ਵਿੱਚ ਵੀ ਹਲਕਾ ਜਿਹਾ ਡਿਫੈਕਟ ਆਂਦਾ। ਜਿਹੜਾ ਪ੍ਰਿੰਟ ਆ ਥੋੜਾ ਜਿਹਾ ਡਬਲ ਪ੍ਰਿੰਟ ਜਿਹਾ ਬਣਿਆ ਹੋਇਆ ਜੀ ਇਹ ਪੀਸ ਦਾ, ਪਰ ਇਹ ਤੁਹਾਨੂੰ 90 ਰੁਪਏ ਪਰ ਮੀਟਰ ਪਊਗਾ ਜੀ। ਇਹ 90 ਰੁਪਏ ਪਰ ਮੀਟਰ ਪਊਗਾ ਜੀ। 4.25 ਮੀਟਰ ਦੀ ਕੱਟ ਹੈ। ਇਹ 1.5 ਮੀਟਰ ਦਾ ਸ਼ਰਟ ਪੀਸ ਹੈ ਜੀ, ਜਿਨ੍ਹਾਂ ਦੀ ਫੋਲਡ ਕਰਕੇ ਸ਼ਰਟ ਬਣਦੀ ਲੈ ਸਕਦੇ ਹੋ। ਇਹ ਰਹੂਗੀ ਜੀ ਨਾਲ ਬਾਟਮ। ਚੈੱਕ ਕਰੋ ਜੀ, ਨਾਲ ਸੈਲਫ ਦੇ ਵਿੱਚ ਹੀ ਬਾਟਮ ਰਹੂਗੀ। ਬਾਟਮ ਰਹੂਗੀ 3 ਮੀਟਰ ਦੇ ਵਿੱਚ। ਇਹਦੇ ਵਿੱਚ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ, ਸ਼ਰਟ ਪੀਸ ਦੇ ਵਿੱਚ ਡਿਜ਼ਾਈਨਿੰਗ ਕਰਕੇ ਸੂਟ ਬਣਾ ਸਕਦੇ ਹੋ। 1.5 ਮੀਟਰ ਦਾ ਸ਼ਰਟ ਪੀਸ ਰਹੂਗਾ। ਇਹ 2.25 ਮੀਟਰ ਦੀ ਬਾਟਮ ਰਹੂਗੀ ਜੀ ਅੰਬੀਆਂ ਵਾਲੇ ਪੀਸ ਵਿੱਚ। ਠੀਕ ਹੈ ਜੀ, 2.25 ਮੀਟਰ ਦੀ ਸ਼ਰਟ ਰਹਿਣੀ ਹੈ, ਸੌਰੀ। ਇਹ 140 ਦਾ ਸ਼ਰਟ ਪੀਸ ਹੈ। 140 ਦੇ ਵਿੱਚ ਇਹ ਜਿਹੜਾ ਬਣਿਆ ਹੋਇਆ ਜਿਹੜਾ ਪੀਸ ਹੈ ਜੀ, ਇਹ ਆਰੀ ਵਰਕ ਦੇ ਵਿੱਚ ਰਹੂਗਾ। ਅੱਜ ਤੁਹਾਨੂੰ ਇਹ ਵੀ ਅਸੀਂ ਦਵਾਂਗੇ ਸਿਰਫ 95 ਰੁਪਏ ਪਰ ਮੀਟਰ ਦੇ ਵਿੱਚ। ਇਹ ਵਾਲੇ ਪੀਸ ਵੀ ਰਹਿਣਗੇ। ਦੇਖੋ ਜੀ, ਇਹ ਰਹੀ ਇਹਦੇ ਨਾਲ 2 ਮੀਟਰ ਦੀ ਬਾਟਮ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ 1 ਮੀਟਰ ਦਾ ਪੀਸ ਹੈ ਤੇ ਇਹ ਵਾਲੀ ਲਾਈ ਅਸੀਂ ਇਹਦੇ ਨਾਲ ਬਾਟਮ। ਜੇ ਮੀਟਰ ਦੇ ਵਿੱਚ ਤੁਸੀਂ ਇਹਦੇ ਵਿੱਚੋਂ ਐਡਜਸਟ ਕਰਕੇ ਕੋਈ ਡਿਜ਼ਾਈਨ ਕਰਕੇ ਬਣਾਉਣਾ ਚਾਹੁੰਦੇ ਹੋ ਜਾਂ ਟੌਪ ਬਣਾਉਣਾ ਚਾਹੁੰਦੇ ਹੋ, ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਰਹੂਗਾ ਜੀ 1.5 ਮੀਟਰ ਦਾ ਪੀਸ। ਇਹ 1.5 ਮੀਟਰ ਦੇ ਵਿੱਚ ਰਹੂਗਾ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ। ਠੀਕ ਹੈ ਜੀ, ਇਹ ਵਾਲਾ ਰਹੂਗਾ 2 ਮੀਟਰ ਦਾ ਪੀਸ। ਇਹ 2 ਮੀਟਰ ਦਾ ਪੀਸ ਹੈ। ਇਹਦੇ ਨਾਲ ਤੁਸੀਂ ਇਦਾਂ ਸੈਲਫ ਦੇ ਵਿੱਚ ਬਾਟਮ ਵੀ ਲੈ ਸਕਦੇ ਹੋ ਜਾਂ ਗ੍ਰੀਨ ਕਲਰ ਦੀ ਬਾਟਮ ਲਗਾ ਲਓ ਜੀ ਇਦਾਂ ਦੀ, ਇਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਹੋ ਜੀ। ਇਹ 275 ਦੇ ਵਿੱਚ ਸ਼ਰਟ ਪੀਸ ਰਹੂਗਾ ਜੀ। ਚੈੱਕ ਕਰੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਸ਼ਰਟ ਪੀਸ ਦਾ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। RASIYA ਦਾ ਇਹ BUTTER ਕੋਟਨ ਰਹਿਣ ਵਾਲਾ ਜੀ। ਅੱਜ ਵਾਲਾ ਸਟੱਫ 275 ਦੇ ਵਿੱਚ ਰਹੂਗਾ ਜੀ। ਇਹ ਵਾਲਾ ਚੈੱਕ ਕਰੋ ਜੀ, 365 ਹੈ, 365 ਦੇ ਵਿੱਚ ਪੀਸ ਰਹੂਗਾ ਜੀ ਇਹ।
ਇਹ ਵੀ 2 ਮੀਟਰ ਦਾ ਪੀਸ ਰਹੂਗਾ ਜੀ, ਬੜਾ ਸੋਹਣਾ ਜਿਹਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਦੇਖੋ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, 2 ਮੀਟਰ ਦਾ ਪੀਸ ਰਹੂਗਾ ਜੀ ਇਹ। ਇਹ ਨਾ ਤੁਸੀਂ ਗ੍ਰੇ ਕਲਰ ਦੀ ਬਾਟਮ ਵੀ ਲਗਾ ਸਕਦੇ ਹੋ। ਇਹ 345 ਹੈ ਜੀ, ਇਹ 345 ਦੇ ਵਿੱਚ ਰਹੂਗਾ। ਜੇਕਰ ਤੁਸੀਂ ਐਦਾਂ ਮੈਚਿੰਗ ਵੀ ਕਰਾਉਣਾ ਚਾਹੁੰਦੇ ਹੋ ਤਾਂ ਮੈਚਿੰਗ ਲੈ ਸਕਦੇ ਹੋ। ਦੇਖੋ ਜੀ, ਇਹ 265 ਰਹੂਗਾ ਜੀ। ਐਦਾਂ ਦੋਨੋਂ ਪੀਸ ਮਿਲਾ ਕੇ ਜਿੱਦਾਂ ਦਾ ਮਰਜ਼ੀ ਦੋ ਜਾਣੇ ਐਡਜਸਟ ਕਰਕੇ ਆਪਣਾ ਸੂਟ ਬਣਾ ਸਕਦੇ ਹੋ। ਇਹ 145 ਦਾ ਪੀਸ ਰਹੂਗਾ ਜੀ, 145। ਠੀਕ ਹੈ, ਜਿਨ੍ਹਾਂ ਦੀ ਫੋਲਡ ਕਰਕੇ ਸ਼ਰਟ ਬਣਦੀ ਹੈ, ਲੈ ਸਕਦੇ ਹੋ ਜੀ। ਇਹ ਰਹੂਗੀ 175 ਦੇ ਵਿੱਚ ਇਹਦੇ ਨਾਲ ਮੈਚਿੰਗ ਬਾਟਮ। ਠੀਕ ਹੈ ਜੀ, ਇਹ ਰਹੂਗਾ ਖਾਦੀ ਦੇ ਵਿੱਚ, 2.5 ਮੀਟਰ ਦੇ ਸ਼ਰਟ ਪੀਸ ਹੈ ਜੀ, ਖਾਦੀ ਦੇ ਵਿੱਚ ਰਹੂਗਾ ਜੀ। ਸਟੱਫ ਚੈੱਕ ਕਰੋ, ਲਾਈਨ ਖਾਦੀ ਕਾਟਨ ਹੈ, ਦੇਖ ਸਕਦੇ ਹੋ ਤੁਸੀਂ, ਚੈੱਕ ਕਰੋ, ਬਿਲਕੁਲ ਸੌਫਟ ਸਟੱਫ ਹੈ ਖਾਦੀ ਵਾਲਾ। ਇਹ ਰਹੂਗਾ ਜੀ 4 ਮੀਟਰ ਦੀ ਕੱਟ ਵਿੱਚ, ਇਹ 4 ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਪੀਸ ਹੈ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹਦੇ ਨਾਲ ਨਾਲ ਹੀ ਤੁਹਾਨੂੰ ਮਿਲੂਗੀ ਬਾਟਮ ਤੇ ਨਾਲ ਹੀ ਮਿਲੂਗੀ ਸ਼ਰਟ। ਦੇਖੋ ਜੀ, ਪਰ ਇਹ ਵਾਲੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਆਊਗੀ, ਚੈੱਕ ਕਰੋ, ਇਹ ਆਊਗੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ, ਪਰ ਇਹਦੇ ਵਿੱਚ ਨਾ ਕੱਟ ਹੈ, ਐਦਾਂ ਕੱਟ ਲੱਗਿਆ ਹੋਇਆ ਜੀ। ਜੇਕਰ ਤੁਸੀਂ ਐਡਜਸਟ ਕਰ ਲਓਗੇ ਤਾਂ ਇਹ ਸ਼ਰਟ ਸਿਰਫ ਤੁਹਾਨੂੰ 200 ਰੁਪਏ ਦੀ ਪੈਣ ਵਾਲੀ ਹੈ ਤੇ ਨਾਲ ਹੀ ਤੁਹਾਨੂੰ ਇਹਦੇ ਨਾਲ ਮਿਲੂਗੀ ਸੇਮ ਬਾਟਮ ਜੀ। ਦੇਖੋ, ਇਹ ਵਾਲੀ ਸੇਮ ਹੀ 2.5 ਮੀਟਰ ਦੇ ਵਿੱਚ ਬਾਟਮ ਮਿਲੂਗੀ ਤੁਹਾਨੂੰ। ਠੀਕ ਹੈ, ਇਹ ਵਾਲੀ ਜਿਹੜੀ ਸ਼ਰਟ ਹੈ ਤੁਹਾਨੂੰ ਪਊਗੀ ਜੀ ਸਿਰਫ 200 ਦੇ ਵਿੱਚ। ਡਿਜੀਟਲ ਪ੍ਰਿੰਟ ਦੇ ਵਿੱਚ ਪ੍ਰਿੰਟ ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ, ਪਰ ਕੱਟ ਹੋਣ ਕਰਕੇ, ਡਿਫੈਕਟ ਕਰਕੇ ਤੁਹਾਨੂੰ ਲੈਸ ਵਿੱਚ ਦਿੱਤੀ ਜਾਊਗੀ ਜੀ। ਦੇਖੋ ਜੀ, ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਪਿਆਰੀ ਪ੍ਰਿੰਟਿੰਗ ਰਹਿਣ ਵਾਲੀ ਹੈ। ਇਹ ਵੀ ਸ਼ਰਟ ਰਹਿਣ ਵਾਲੀ ਹੈ ਡਿਜੀਟਲ ਪ੍ਰਿੰਟ ਦੇ ਵਿੱਚ, ਚੈੱਕ ਕਰੋ ਜੀ, ਇਹ ਤੁਹਾਨੂੰ 250 ਦੀ ਸ਼ਰਟ ਪੈਣੀ ਹੈ। ਇਹ ਵਾਲੀ ਐਦਾਂ ਡਿਜ਼ਾਈਨਿੰਗ ਆਉਣੀ ਹੈ ਸ਼ਰਟ ਦੀ, ਇਹ ਨੀਚੇ ਘੇਰਾ ਆਊਗਾ। ਦੇਖੋ ਜੀ, ਬਹੁਤ ਪਿਆਰੇ ਜਿਹੇ ਪ੍ਰਿੰਟ ਵਿੱਚ, ਡਿਜ਼ਾਈਨਿੰਗ ਵਿੱਚ ਸ਼ਰਟ ਰਹੂਗੀ ਜੀ। ਸ਼ਰਟਾਂ ਵੀ RASIYA ਬ੍ਰਾਂਡ ਦੀਆਂ, ਜਿਹੜੀਆਂ ਤੁਹਾਨੂੰ ਸ਼ਰਟਾਂ ਦਿਖਾ ਰਹੇ ਹਾਂ, RASIYA ਬ੍ਰਾਂਡ ਦੀਆਂ ਹੀ ਰਹਿਣਗੀਆਂ ਜੀ। ਇਹ ਰਹੂਗੀ ਜੀ ਇਹਦੀ ਬੈਕ, ਇਹ ਬਾਜ਼ੂ ਰਹਿਣਗੀਆਂ ਇਹਦੀਆਂ ਤੇ ਇਹ ਵਾਲੀ ਰਹੂਗੀ ਇਹਦੀ ਬੈਕ ਪਿਛਲੀ ਤੇ ਇਹ ਵਾਲੀ ਰਹੂਗੀ ਜੀ ਬਾਟਮ। ਸ਼ਰਟ ਪਊਗੀ ਤੁਹਾਨੂੰ 250 ਦੀ। ਠੀਕ ਹੈ ਜੀ, ਬਾਟਮ ਤੁਹਾਨੂੰ 95 ਰੁਪਏ ਪਰ ਮੀਟਰ ਪੈਣ ਵਾਲੀ ਹੈ। ਚੈੱਕ ਕਰੋ ਜੀ, 175 ਦੇ ਵਿੱਚ ਬਾਟਮ ਰਹੂਗੀ ਜੀ, ਵੱਡਾ ਪਣਾ ਵਿੱਚ ਪੂਰੀ ਫੁੱਲ ਬਾਟਮ ਹੈ, ਸੇਮ ਬਾਟਮ ਮਿਲਣ ਵਾਲੀ ਹੈ। ਇਹ ਵਾਲਾ ਚੈੱਕ ਕਰੋ ਜੀ, 2 ਮੀਟਰ ਦਾ ਸ਼ਰਟ ਪੀਸ ਰਹੂਗਾ, ਬੜਾ ਪਿਆਰਾ ਜਿਹਾ, ਤੇ ਇਹ ਅਸੀਂ ਲਗਾਈ ਹੈ ਨਾਲ ਬਾਟਮ ਇਹਦੇ। ਠੀਕ ਹੈ ਜੀ, 2 ਮੀਟਰ ਦੇ ਵਿੱਚ ਸ਼ਰਟ ਪੀਸ ਰਹੂਗਾ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ ਸੈਲਫ ਦੇ ਵਿੱਚ 2.5 ਮੀਟਰ ਦੀ ਕੱਟ 'ਚ। ਇਹ ਵੀ 1 ਮੀਟਰ ਦਾ ਪੀਸ ਹੈ, ਜੇਕਰ ਕਿਸੇ ਨੂੰ ਚਾਹੀਦਾ ਛੋਟਾ ਪੀਸ ਲੈ ਸਕਦੇ ਹੋ। ਇਹ ਨਾਲ ਲਗਾਈ ਹੈ ਜੀ ਅਸੀਂ ਬਾਟਮ। ਇਹ ਵੀ ਸ਼ਰਟ ਪੀਸ ਰਹਿਣਾ ਜੀ, ਚੈੱਕ ਕਰੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਪੀਸ ਰਹੂਗਾ, 250 ਦਾ ਸ਼ਰਟ ਪੀਸ ਪੈਣ ਵਾਲਾ, ਨਾਲ ਹੀ ਤੁਹਾਨੂੰ ਸੈਲਫ ਦੇ ਵਿੱਚ ਮਿਲੂਗੀ ਬਾਟਮ। ਦੇਖੋ ਜੀ, ਚੈੱਕ ਕਰੋ, ਇਹ ਵਾਲਾ ਰਹੂਗਾ ਜੀ ਸ਼ਰਟ ਪੀਸ ਡਿਜੀਟਲ ਪ੍ਰਿੰਟ ਦੇ ਵਿੱਚ ਤੇ ਸੈਲਫ ਦੀ ਵੇਖੋ ਜੀ, 250 ਦੀ ਸ਼ਰਟ ਪੈਣੀ ਹੈ ਜੀ ਤੁਹਾਨੂੰ। ਇਹ ਵਾਲਾ ਰਹੂਗੀ ਜੀ ਨਾਲ ਹੀ ਬਾਟਮ, ਸੈਲਫ ਦੇ ਵਿੱਚ ਹੀ ਬਾਟਮ ਰਹਿਣ ਵਾਲੀ ਹੈ ਜੀ। ਪੂਰਾ ਕੰਪਲੀਟ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਇਹ ਵਾਲੇ ਚੈੱਕ ਕਰੋ ਜੀ, ਇਹ 2 ਮੀਟਰ ਦਾ ਪੀਸ ਰਹੂਗਾ ਜੀ, ਅੰਬੀਆਂ ਵਾਲੇ ਪ੍ਰਿੰਟ ਦੇ ਵਿੱਚ 2 ਮੀਟਰ ਦਾ ਪੀਸ ਹੈ। ਇਹ ਰਹੂਗਾ ਜੀ 3.25 ਮੀਟਰ ਦਾ ਪੀਸ, ਇਹ 3.25 ਮੀਟਰ ਦਾ ਪੀਸ ਰਹੂਗਾ ਜੀ। ਠੀਕ ਹੈ ਜੀ, RASIYA ਬ੍ਰੈਂਡ ਦੇ ਰਹਿਣਗੇ ਪੀਸ। ਇਹ 4.5 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਚੈੱਕ ਕਰੋ ਜੀ, 4.5 ਮੀਟਰ ਦੀ ਕੱਟ ਵਿੱਚ ਰਹਿਣ ਵਾਲਾ ਪੀਸ ਹੈ ਇਹ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਤੁਹਾਨੂੰ 5 ਮੀਟਰ ਤੱਕ ਜਾਂ 4.5 ਮੀਟਰ ਤੱਕ ਮਿਲ ਸਕਦਾ ਜੀ। ਇਹ ਵਾਲਾ ਪੀਸ ਪ੍ਰਿੰਟ ਵੇਖੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਇਹ ਚੈੱਕ ਕਰੀ ਚੱਲੋ ਜੀ। ਇਹਨਾਂ ਪਲੇਨ ਬਾਟਮਾਂ ਵੀ ਲਗਾ ਸਕਦੇ ਹੋ, ਐਦਾਂ ਮੈਚਿੰਗ ਵੀ ਲੈ ਸਕਦੇ ਹੋ ਤੁਸੀਂ। ਇਹ ਵੀ ਤੁਹਾਨੂੰ 4 ਮੀਟਰ ਤੱਕ ਮਿਲਣ ਵਾਲਾ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਇਹ ਚੈੱਕ ਕਰੋ ਜੀ, ਇਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਹੈ। 250 ਦੀ ਤੁਹਾਨੂੰ ਸ਼ਰਟ ਪੈਣੀ ਹੈ ਜੀ ਇਹ। ਦੇਖੋ ਜੀ, ਇਹ ਫਰੰਟ ਆਉਣਾ ਸ਼ਰਟ ਦਾ। ਦੇਖੋ, ਇਹ ਸ਼ਰਟ ਦਾ ਫਰੰਟ ਆਊਗਾ। ਠੀਕ ਹੈ ਜੀ, ਇਹ ਇਹਦੀ ਬੈਕ ਹੈ ਜੀ। ਇਹ ਸ਼ਰਟ ਦੀ ਬੈਕ ਆਊਗੀ ਜੀ, ਇਹ ਸ਼ਰਟ ਦੀ ਬੈਕ ਹੈ ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੇ ਨਾਲ ਬਾਜੂ ਨੀਚੇ। ਠੀਕ ਹੈ ਜੀ, ਸਿਰਫ 250 ਦੀ ਸ਼ਰਟ ਪੈਣ ਵਾਲੀ ਹੈ। ਪ੍ਰਿੰਟ ਦੇਖੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਬਹੁਤ ਹੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਅਗਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲੂਗਾ ਡਿਜੀਟਲ ਪ੍ਰਿੰਟ ਦੇ ਵਿੱਚ। ਦੇਖੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਮਿਲੂਗੀ। ਦੇਖੋ ਜੀ, ਇਹ ਸ਼ਰਟ ਰਹਿਣ ਵਾਲੀ ਹੈ ਜੀ। BUTTER ਕੋਟਨ ਆਊਗਾ ਜੀ RASIYA ਦਾ BUTTER ਕੋਟਨ ਆਉਣ ਵਾਲਾ ਇਹ। ਇਹ ਬੈਕ ਆ ਰਹੀ ਹੈ ਜੀ ਇਹਦੀ। ਇਹ ਨਾਲ ਮਿਲੂਗੀ ਤੁਹਾਨੂੰ ਸੈਲਫ ਦੇ ਵਿੱਚ ਹੀ ਬਾਟਮ। ਦੇਖੋ ਜੀ, ਸੇਮ ਬਾਟਮ ਮਿਲਣ ਵਾਲੀ ਆ। ਪੂਰਾ ਕੰਪਲੀਟ ਸੂਟ ਹੈ ਜੀ ਸਾਡੇ ਕੋਲੇ, ਪੂਰਾ ਕੰਪਲੀਟ ਸੂਟ ਆ ਇਹ। ਇਹਦੇ ਵਿੱਚ ਕਲਰ ਮਿਲਣਗੇ ਤੁਹਾਨੂੰ, ਇੱਕ ਇਹ ਵਾਲਾ ਕਲਰ ਮਿਲੂਗਾ ਜੀ ਇਹਦੇ ਵਿੱਚ। ਚੈੱਕ ਕਰੋ, ਅੱਜ ਤੁਹਾਡੇ ਵਾਸਤੇ ਬਹੁਤ ਸੁਨਹਿਰੀ ਮੌਕਾ ਜੀ, ਬਹੁਤ ਸੋਹਣੇ ਪੀਸ ਲੈ ਕੇ ਆਏ ਆ। ਸੇਮ ਪ੍ਰਾਈਸ ਰਹਿਣ ਵਾਲੀ ਹੈ ਜੀ ਇਹਨਾਂ ਦੀ। ਦੇਖੋ ਜੀ, ਇਹ ਨਾਲ ਹੀ ਬਾਟਮ ਰਹਿਣ ਵਾਲੀ ਹੈ ਇਹਦੇ। ਠੀਕ ਹੈ ਜੀ, ਇਹ ਇਦਾਂ ਰਹੂਗੀ ਜੀ ਇਹਦੀ ਸ਼ਰਟ, ਇਹ ਸ਼ਰਟ ਰਹੂਗੀ ਜੀ ਇਹਦੀ। ਠੀਕ ਹੈ ਜੀ, ਇਹਦੀ ਸ਼ਰਟ ਰਹਿਣ ਵਾਲੀ ਹੈ, ਨਾਲ ਹੀ ਬਾਟਮ ਰਹੂਗੀ ਜੀ।
ਇਹ ਬੈਕ ਆ ਜੀ, ਇਹ ਸ਼ਰਟ ਦਾ ਫਰੰਟ ਹੈ ਐਦਾਂ, ਠੀਕ ਹੈ ਜੀ। ਇਹ ਸ਼ਰਟ ਦਾ ਫਰੰਟ ਹੈ ਜੀ, ਦੇਖੋ ਇਹ ਸ਼ਰਟ ਫਰੰਟ ਹੈ, ਇਹ ਨਾਲ ਇਹਦੇ ਬੈਕ ਸੀ ਤੇ ਨਾਲ ਹੀ ਤੁਹਾਨੂੰ ਇਹਦੇ ਬਾਟਮ ਮਿਲਣ ਵਾਲੀ ਹੈ। ਕਲਰ ਇੱਕ ਇਹ ਵਾਲਾ ਮਿਲਣ ਵਾਲਾ ਤੁਹਾਨੂੰ ਇਹਦੇ ਵਿੱਚ। ਅੱਜ RASIYA ਬ੍ਰੈਂਡ ਦੇ ਬਹੁਤ ਸੋਹਣੇ ਜਿਹੇ ਪੀਸ ਲੈ ਕੇ ਆਏ ਤੁਹਾਡੇ ਵਾਸਤੇ, ਠੀਕ ਹੈ ਜੀ। ਇਹਦੇ ਵਿੱਚ ਇੱਕ ਇਹ ਵਾਲਾ ਚੈੱਕ ਕਰੋ, ਗ੍ਰੇ ਕਲਰ ਦੇ ਵਿੱਚ ਆਊਗੀ ਜੀ ਇੱਕ। ਦੇਖੋ ਜੀ, ਇਹ ਸ਼ਰਟ ਰਹੂਗੀ ਜੀ ਗ੍ਰੇ ਦੇ ਵਿੱਚ, ਇਹਦੀ ਬੈਕ ਰਹਿਣੀ ਆ ਤੇ ਐਦਾਂ ਹੀ ਤੁਹਾਨੂੰ ਮਿਲੂਗੀ ਇਹਦੇ ਨਾਲ ਗ੍ਰੇ ਕਲਰ 'ਚ ਹੀ ਬਾਟਮ, ਇਹ ਵਾਲੀ ਮਿਲੂਗੀ ਤੁਹਾਨੂੰ ਇਹਦੇ ਨਾਲ ਬਾਟਮ 'ਚ, ਠੀਕ ਹੈ ਜੀ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਪੀਸਾਂ ਵਿੱਚ ਜਿਹੜਾ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇੱਕ ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਇਹ ਵੀ ਬੜੀ ਪਿਆਰੀ ਜੀ ਸ਼ਰਟ ਹੈ। ਦੇਖੋ ਜੀ, ਪਿੰਕ ਕਲਰ ਦੇ ਵਿੱਚ ਆਉਣ ਵਾਲੀ ਹੈ। ਨਾਲ ਹੀ ਤੁਹਾਨੂੰ ਇਹਦੇ ਪਲਾਜ਼ੋ ਦਾ ਕੱਪੜਾ ਮਿਲੂਗਾ ਜੀ, ਪਲਾਜ਼ੋ ਬਣਾ ਲਓ ਜਾਂ ਸਟ੍ਰੇਟ ਬਾਟਮ ਬਣਾ ਲਓ, ਠੀਕ ਹੈ ਜੀ। ਇਹ ਦੇਖੋ, ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲਾ। ਦੇਖੋ ਜੀ, ਇਹ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਮਿਲਣ ਵਾਲੀ ਹੈ ਜੀ। ਇਹ ਸਨ ਅੱਜ ਦੇ ਕੱਟ ਪੀਸ। ਇਹਨਾਂ ਪੀਸਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ, ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕੱਲ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।